ਹਲੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਮੈਂ ਗੋਪੀ ਬੋਲਦਾ ਹਾਂ ਨਾ ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ ਕਿਉਂਕਿ ਪ੍ਰੀਤ ਮੇਰਾ ਭਰਾ ਵਾ ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ ਕਬੱਡੀ ਨੂੰ ਕਬੱਡੀ ਰਹਿਣ ਦਿਓ ਕੋਈ ਕਹਿੰਦਾ ਪਹਿਲਵਾਨ ਪ੍ਰੀਤ ਤੋਂ ਡਰਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਉਹਦੇ ਪਰ ਖਿਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂ ਜਾਣੀਆਂ ਪੈਣੀ ਕਿਤੇ ਤੇ ਆ ਠੀਕ ਆ ਮੈਂ ਮੈਚ ਖੇਡਣੇ ਆ ਮੈਂ ਜਿੱਦਾ ਆ ਤੂੰ ਹੀ ਤਮਾਸ਼ਾ ਵੇਂਦੇ ਜੇ ਸਾਡਾ ਕਬੱਡੀ ਵੇਖਣੀ ਕਬੱਡੀ ਖੜਾਓ ਮਾਚਾ ਕਿਉਂ ਵੇਂਦੇ ਜਿੱਕੇ ਇੱਕ ਤੂੰ ਹੀ ਰੈਫਰੀਆਂ ਦੇ ਗਲਾਂ 'ਚ ਪੈਣਦੇ ਜੇ ਪੱਗਾਂ ਵਾਲਿਆਂ ਬੰਦਿਆਂ ਦੇ ਇਹ ਇਹਨੂੰ ਗੇਮ ਰਹਿਣ ਦੋ ਜੇ ਗੇਮ ਹੈ ਗੇਮ ਰਹਿਣ ਦੋ ਇਹਨੂੰ ਕਿਉਂ ਕਰਦੇ ਜਿੱਦਾਂ ਉਹ ਓਨੇ ਮੇਰਾ ਕੀ ਮੜਾ ਕੀਤਾ ਮੈਂ ਉਹਦਾ ਕੀ ਮੜਾ ਕੀਤਾ ਕੀਤਾ ਕਿ ਇਹਨੇ ਮੜਾ ਇੱਥੇ ਮੇਰੇ ਭਰਾ ਗੇਮ ਨੂੰ ਦੋ ਨਾ ਮੈਂ ਉਹਦੇ ਤੋਂ ਡਰਦਾ ਨਾ ਮੈਂ ਮੇਰੇ ਤੋਂ ਉਹ ਡਰਦਾ ਠੀਕ ਹੈ ਕਿਉਂਕਿ ਮੈਂ ਮੈਂ ਚ ਤਾਂ ਨਹੀਂ ਖੇਡਦਾ ਮੇਰਾ ਭਰਾ ਵਾ ਕੇ ਚ ਕਿੰਤੂ ਪਰੰਤੂ ਹੈਗਾ ਅੱਜ ਮੈਂ ਕਲੀਅਰ ਕਰ ਲੱਗਾ ਮੈਂ ਮੇਰਾ ਛੋਟਾ ਵੀ ਛੋਟਾ ਵੀ ਮੈਂ ਉਹਦੇ ਬਰ ਖਿਲਾਫ ਮੈਚ ਨਹੀਂ ਖੜਨੇ ਨਾ ਸਾਨੂੰ ਕਮੇਟੀ ਮੀਟਿੰਗ ਬੁੱਕਸ ਕਰੇ ਖੇਡਣ ਵਾਸਤੇ ਆ ਦੋ ਮੈਚ ਹੀ ਇੱਕ 22 ਦਾ 23 ਦਾ ਇਸ ਤੋਂ ਬਾਅਦ ਮੈਂ ਕੋਈ ਵੀ ਪ੍ਰੀ ਤੇ ਬਰ ਖਿਲਾਫ ਮੈਚ ਨਹੀਂ ਖੇਡਣਾ ਮੇਰਾ ਛੋਟਾ ਵੀਰਿਆ ਸਾਡੇ ਚ ਜੋ ਮਰਜ਼ੀ ਹੋਇਆ ਅੱਜ ਤੋਂ ਬਾਅਦ ਮੈਂ ਕਲੀਅਰ ਕਰ ਦੇਣਾ ਕਿ ਮੈਂ ਉਹਦੇ ਪਰ ਖਲਾਬ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੌਕਸ ਕਰੇ ਵੈਗਰ ਜੀ ਦਾ ਖਾਲਸਾ ਵੈਗਰ ਜੀ ਦਾ